ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਠੀਕ ਠਾਕ? ਵਧੀਆ, ਆਪਾਂ ਵੀ ਵਧੀਆ। ਤੇ ਬੜੇ ਚਿਰ ਬਾਅਦ ਅਸੀਂ ਨਾ ਅਸਲ 'ਚ ਇਕੱਠੇ ਚੱਲੇ ਆ ਕਿਤੇ, ਕਾਫੀ ਟਾਈਮ ਬਾਅਦ। ਤੇ ਯਾਰ ਇੱਕ ਮਿੰਟ, ਮੈਨੂੰ ਗੱਡੀ ਮਾੜੀ ਜਿਹੀ ਪਾਰਕ ਕਰ ਲਾਂ, ਮੈਨੂੰ ਗੱਡੀ ਮਾੜੀ ਜਿਹੀ ਪਾਰਕ ਕਰ ਲੈਣ ਦੋ।
ਅੱਜ ਠੰਡ ਦਾ ਮਾਹੌਲ ਵਾ। ਸਵਾਬ ਬਣ।
ਮੈਂ ਕਿਹਾ ਗੱਡੀ ਲੱਗ ਜੇ ਨਾ, ਫੇਰ ਜਿੱਥੇ ਮਰਜ਼ੀ ਜਾਈਏ ਆਪਾਂ। ਉਹ ਮਹਾਰਾਜ ਠੀਕ ਠਾਕ ਜੇ? ਕਿੱਦਾਂ ਗੱਡੀ ਲਾ ਸਕਦੇ ਨਾ ਇੱਥੇ? ਕੋਈ ਗੱਲ ਨਹੀਂ, ਮੀਂਹ ਪੈਣ ਡਿਆ ਸੀ ਯਾਰ। ਇਹ ਭਾਜੀ, ਭਾਜੀ ਤੁਹਾਡਾ ਨਾਂ ਕੀ ਪਹਿਲਾਂ ਮੈਨੂੰ ਦੱਸੋ?
ਸਾਜਨ।
ਸਾਜਨ। ਇਹ ਸਾਡੇ ਸ਼ੈਫ ਆ, ਬਹੁਤ ਸਵਾਦ ਬਣਾਉਂਦੇ ਸ਼ੇਕ ਸ਼ੂਕ। ਗੁਰਦਾਸਪੁਰ ਤੁਸੀਂ ਆ ਕੇ ਇਹਨਾਂ ਨੂੰ ਮਿਲ ਸਕਦੇ ਜੀ। ਭਾਜੀ ਸਾਡਾ ਉਹੀ ਆਰਡਰ ਮਿਲ ਗਿਆ ਕਿ ਨਹੀਂ?
ਹਾਂਜੀ, ਮਿਲ ਗਿਆ ਆਰਡਰ।
ਉਹ ਵੈਰੀ ਗੁੱਡ।
ਬੈਠੋ।
ਆਰਡਰ ਅਸੀਂ ਆਉਣ ਤੋਂ ਪਹਿਲਾਂ ਹੀ ਦੇਤਾ ਸੀਗਾ ਤੇ ਹੁਣ ਬੈਨੇ ਪਹਿਲਾਂ। ਇੱਥੇ ਵੇਖੋ ਜਗ੍ਹਾ ਕਿੱਡੀ ਸੋਹਣੀ ਆ। ਇਹ ਨਾ ਜਿੱਥੇ ਏਜੀਐਮ ਮਾਲ ਆ ਨਾ ਗੁਰਦਾਸਪੁਰ, ਉਹਦੇ ਲਾਗੇ ਬਣਾਇਆ ਭਾਜੀ ਉਹਨਾਂ, ਬੜਾ ਸੋਹਣਾ। ਹੂੰ ਆਪਣੀ ਆਪਣੀ ਜੋੜੀ ਲਾ ਕੇ ਬੈਠੋ ਭਾਈ। ਕਾਲੇ ਪਾ ਤੂੰ ਘਰ ਚਲ ਜਾ। ਇੱਥੇ ਆਓ ਜੋ ਇੱਧਰਲੇ ਪਾਸੇ ਤੁਸੀਂ।
ਹਾਂਜੀ, ਦਲਜੀਤ ਦਲਜੀਤ ਬੁਲਾਓ ਦਲਜੀਤ।
ਹਵਾ ਬੜੀ ਹੈ ਯਾਰ। ਚੱਲ ਤੂੰ ਯਾਰ ਇੱਥੇ। ਹਾਏ, ਗਿੱਲੀ ਕਰਨਾ ਹੁਣ।
ਕੀ ਖਾਣਾ?
ਹਾਂ, ਪਸਤਾ। ਮੈਂ ਕਿਹਾ ਏਡਾ ਲੱਗਦੀਆਂ ਉਹ ਜਗਤ ਨਹੀਂ ਲੈ ਕੇ ਆਏ
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਹੋਰ
ਕਿੱਦਾਂ ਫਿਰ?
ਤੇ ਅੱਜ ਆਏ ਅਸੀਂ ਪੀਜ਼ਾ ਖਾਣ, ਪੀਜ਼ਾ ਖਾਣ
ਇਹਨਾਂ ਵੱਲੋਂ ਪਾਰਟੀ ਲੈਣ।
ਸ਼ੇਕ ਸ਼ੂਕ ਗੁਰਦਾਸਪੁਰ।
ਸ਼ੇਕ ਸ਼ੂਕ ਗੁਰਦਾਸਪੁਰ, ਤੇ ਬੜੇ ਟਾਈਮ ਬਾਅਦ ਇਕੱਠੇ ਹੋਏ ਆ।
ਹਾਂਜੀ,
ਆ ਵਾਕਿਆ ਕੁਝ ਜ਼ਿਆਦਾ ਹੀ ਟਾਈਮ ਹੋ ਗਿਆ ਨਾ।
ਬਹੁਤ ਟਾਈਮ ਹੀ ਹੋ ਗਿਆ।
ਯਾਰ ਆਇਆ ਕਰੋ ਯਾਰ, ਸਵਾਬ ਰੱਖਿਆ ਕਰੋ ਥੋੜਾ।
ਤੂੰ ਤੇ ਨਸ਼ੇ ਤੇ ਲਾ ਕੇ ਮੁੜ ਕੇ ਲਿਆਂਦਾ ਹੀ ਨਹੀਂ।
ਸਾਨੂੰ ਤੇ ਪੀਜ਼ਾ
ਉਹ ਰੁਪਿੰਦਰ ਦੀਦੀ ਕਰਕੇ ਅਸੀਂ ਮੁੜ ਕੇ ਲੇਟ ਹੋ ਗਏ ਨਾ।
ਅਸਲ 'ਚ ਨਾ ਰੁਪਿੰਦਰ ਦੀਦੀ ਜਦੋਂ ਨਹੀਂ ਨਾ ਆ ਸਕਦੇ, ਉਦੋਂ ਹੀ ਥੋੜਾ ਜਿਹਾ ਪੌਜ਼ ਕਰਤਾ ਸੀਗਾ ਕੰਮ ਸਾਰਾ ਹੀ।
ਚੋਰੀ ਚਾਰੀ ਆਉਂਦੇ ਰਹੇ ਆ ਕਿਤੇ।
ਚੋ ਭਰਾ ਤੂੰ ਹੀ ਚੋਰੀ ਆਉਂਦਾ ਰਿਹਾ, ਅਸੀਂ ਤਾਂ ਨਹੀਂ ਆਉਂਦੇ ਰਹੇ।
ਤਿੰਨੇ ਜਾਣੇ।
ਵੇ
ਮੈਂ ਤਾਂ ਨਹੀਂ ਮੈਂ ਤਾਂ ਨਹੀਂ
ਮੇਰੇ ਬੰਦੇ ਨੇ ਤੇ ਚੋਰੀ ਜਾਇਆ ਕਰਨਾ,
ਨਾ ਨਾ,
ਆਉਂਦਾ ਰਿਹਾ,
ਮੈਂ ਤੇ ਨਾਲ ਹੀ ਜਾਇਆ,
ਇਹਨੇ
ਮੈਂ ਤਾਂ ਨਿਕਲੇ ਰਿਹਾ ਕਰਨਾ ਕਿਸੇ ਨਾ ਕਿਸੇ ਪਾਸੇ।
ਮੇਰੇ ਨਾਲ ਹੀ ਜਾਇਆ ਕਰਨਾ, ਮੇਰੇ ਨਾਲ ਹੀ ਲੈ ਕੇ ਚੱਲ।
ਮੈਂ ਸਿਰ ਦੀਆਂ ਸਾਈਆਂ, ਮੈਂ ਨਹੀਂ ਰਹਿਣਾ ਘਰ
ਇਹ ਤਾਂ ਨੂੰ ਵੇਖੋ, ਤਾਂ ਨੂੰ ਕਿੱਧਰ ਮੂੰਹ ਚੁੱਕਿਆ।
ਤੁਹਾਡੀਆਂ ਨਾਸਾਂ 'ਚ ਚੂਹੇ ਵੇਖਾਂਗੇ।
ਨਹੀਂ, ਉਹ ਹੋ ਗਏ ਤੁਹਾਡੇ ਬਰਗਰ ਤਿਆਰ ਹੋ ਗਏ।
ਇਹਦਾ ਇਹਦਾ ਲੰਮਾ ਕਿਤੇ ਹੋ ਜਾਣਗੇ ਵੀ ਨਾ।
ਹਲੋ ਬਾਈ,
ਅੱਗੇ ਤੈਨੂੰ ਮੈਂ ਫਿਲਮ ਲਾ ਕੇ ਦਿੰਦੀ ਹੋਏ।
ਬਰਗਰ ਆ ਗਏ ਸਾਡੇ।
ਵੇਖੋ ਭਲਾ ਸਵਾਦ ਆ।
ਬਹੁਤ ਸਵਾਦ ਵਾ।
ਹੋਰ ਦੇਖ ਕਿੰਨਾ ਖਾਂਦੇ ਆ।
ਹਲਕੇ ਤਲੇ ਨਹੀਂ।
ਇਹਦਾ ਵੇਖਣ ਨੂੰ ਬੜੀ ਟੇਸਟ ਲੱਗਦੀ।
ਇਹਨੂੰ ਕੀ ਆਂਦੇ ਆ ਜਿਹੜੀ ਉੱਤੇ ਲੱਗੀ?
ਇਹ ਉਹ ਆ ਤੇਲ
ਮਗਜ ਤੇਲ ਵਾ।
ਚੈਨੀ ਖਾਣੀ, ਚੈਨੀ ਖਾਣੀ।
ਚੈਨ।
ਮਗਜ ਮਗਜ
ਨਹੀਂ, ਉਹ ਜਿਹੜੇ ਰੋੜੀ ਦੇ ਉੱਤੇ ਲੱਗੇ ਹੁੰਦੇ ਆ।
ਇਹ ਮਗਜ।
ਹੂੰ
ਹੁਣ ਮਾਤਾ ਨੂੰ ਕਰਦੇ।
ਧੰਨਵਾਦ ਭਾਈ।
ਮੰਮੀ ਕਹਿੰਦੇ ਇੱਕ ਵਾਰੀ ਅਸੀਂ ਵਰਤ ਰੱਖਿਆ ਸੀ ਤੇ ਮਹਿੰਦੀ। ਸਿਰਫ ਮੈਂ ਹੀ ਨਹੀਂ ਖਾਣ ਡਈ ਕਿਉਂਕਿ ਮੈਂ ਡਾਈਟਿੰਗ ਤੇ ਹਾਂ।
ਦਲਜੀਤ ਭਾਜੀ।
ਧੰਨਵਾਦ ਭਾਜੀ। ਅੱਛਾ ਭਾਜੀ, ਇੱਕ ਇੱਕ ਕੰਮ ਹੋਰ ਕਰਨਾ ਆਹੋ, ਇਹ ਮੈਂ ਦੇਖ ਕੇ ਆਉਣਾ ਪਹਿਲਾਂ।
ਨਹੀਂ, ਉਹ ਨਹੀਂ, ਉੱਥੇ ਉਹਨੇ ਉੱਥੇ ਬੈਠੇ ਗਈ।
ਲਓ ਬੱਸਾ ਬਾਲਟੀ ਲਓ ਬਈ। ਅੱਜ ਸਾਡੇ ਕੰਮ ਜਿਹੜੇ ਸਾਰੇ ਬੜੇ ਵਧੀਆ ਨਿਬੜੇ। ਸਭ ਤੋਂ ਪਹਿਲਾਂ ਅਸੀਂ ਬਣਾਈਆਂ ਆਪਣੀਆਂ ਵੀਡੀਓ, ਫਿਰ ਬਣਾਈਆਂ ਇਹਨਾਂ ਨੇ ਰਮਨ ਭੈਣ ਜੀ ਉਹਨਾਂ ਦੀਆਂ ਵੀਡੀਓ, ਤੇ ਫਿਰ ਅਸੀਂ ਆਏ ਅੱਜ ਖਾਣ ਪੀਣ ਤੇ ਬੜਾ ਵਧੀਆ ਉਹਦਾ ਬੜਾ ਵਧੀਆ ਲੱਗਾ। ਅਸੀਂ ਆਏ ਬੜੇ ਚਿਰ ਬਾਅਦ ਅੱਜ ਤੇ ਜੀ ਵੀ ਅਸਲ 'ਚ ਸਾਰਿਆਂ ਦਾ ਕਰਨ ਡਿਆ ਸੀਗਾ ਤੇ ਮੈਂ ਕਿਹਾ ਚੱਲ ਹੁਣ ਸ਼ਾਮਾਂ ਜੀਆਂ ਪਈਆਂ, ਨਾਲੇ ਮੌਸਮ ਠੰਡਾ ਜਿਹਾ ਆਇਆ ਵਾ ਤੇ ਹੋਰ ਨੇ ਕਿਉਂ ਬਈ ਵੇ ਕਿਤੇ ਮੀਂਹ ਪੈ ਗਿਆ ਤੇ ਇਹਨਾਂ ਨੂੰ ਹੱਥਾਂ ਪੈਰਾਂ ਦੇ ਪੈ ਗਏ, ਕਿਤੇ ਪਾਣੀ ਨਾ ਪੈ ਇੱਧਰ।
ਠੰਡ ਲੱਗਣ ਦੀ, ਠੰਡ ਲੱਗਣ ਦੀ,
ਇਹਨੇ ਕੋਟ ਕੋਟ ਵੇਖੀ ਕਿੱਡਾ ਪਾ ਲਿਆ, ਰਜਾਈ ਜਿੱਡਾ।
ਸ਼ੇਕ
ਸ਼ੇਕ ਪੀ ਕੇ ਠੰਡ ਲੱਗਣ ਦੀ।
ਸ਼ੇਕ ਸ਼ੇਕ ਪੀ ਕੇ ਤੇ ਹੁਣ ਕੰਬੂ ਕੰਬੂ ਕਰਨ ਡਿਆ ਸੀ।
ਉਹ ਤਾਂ ਸਵੇਰ ਦੇ ਵੀਡੀਓ ਬਣਾਉਂਦੇ ਆ ਨਾ, ਤਾਂ ਕਰਕੇ।
ਹੂੰ
ਸ਼ਾਮੀ ਮੈਂ ਇਹਨਾਂ ਨੂੰ ਕਿਹਾ ਕੋਟੀ ਪਾ ਕੇ ਆਓ, ਪਰ ਨਹੀਂ ਵੇ ਹੀ ਪਾ ਕੇ ਆ
ਚੱਲੀਏ ਫਿਰ ਹੁਣ ਚੱਲੀਏ।
ਚਲੀਏ ਭਾਈ, ਚਲੋ ਜੀ।
ਚਲੋ ਚਲੋ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਠੀਕ ਠਾਕ? ਵਧੀਆ, ਆਪਾਂ ਵੀ ਵਧੀਆ। ਤੇ ਬੜੇ ਚਿਰ ਬਾਅਦ ਅਸੀਂ ਨਾ ਅਸਲ 'ਚ ਇਕੱਠੇ ਚੱਲੇ ਆ ਕਿਤੇ ਕਾਫੀ ਟਾਈਮ ਬਾਅਦ। ਤੇ ਯਾਰ ਇੱਕ ਮਿੰਟ, ਮੈਨੂੰ ਗੱਡੀ ਮਾੜੀ ਜਿਹੀ ਪਾਰਕ ਕਰ ਲਾਂ, ਮੈਨੂੰ ਗੱਡੀ ਮਾੜੀ ਜਿਹੀ ਪਾਰਕ ਕਰ ਲੈਣ ਦੋ।
ਅੱਜ ਠੰਡ ਦਾ ਮਾਹੌਲ ਵਾ, ਸਵੱਬ ਬਣੇ।
ਮੈਂ ਕਿਹਾ ਗੱਡੀ ਲੱਗ ਜੇ ਨਾ, ਫੇਰ ਜਿੱਥੇ ਮਰਜ਼ੀ ਜਾਈਏ ਆਪਾਂ। ਉਹ ਮਹਾਰਾਜ ਠੀਕ ਠਾਕ ਜੇ? ਕਿੱਦਾਂ ਗੱਡੀ ਲਾ ਸਕਦੇ ਨਾ ਇੱਥੇ? ਕੋਈ ਗੱਲ ਨਹੀਂ, ਮੀਂਹ ਪੈਣ ਡਿਆ ਸੀ ਯਾਰ।
ਕੋਈ ਚੱਕਰ ਨਹੀਂ।
ਇਹ ਭਾਜੀ, ਭਾਜੀ ਤੁਹਾਡਾ ਨਾਂ ਕੀ ਪਹਿਲਾਂ ਮੈਨੂੰ ਦੱਸੋ?
ਸਾਜਨ।
ਸਾਜਨ। ਇਹ ਸਾਡੇ ਸ਼ੈਫ ਆ, ਬਹੁਤ ਸਵਾਦ ਬਣਾਉਂਦੇ ਸ਼ੇਕ ਸ਼ੂਕ। ਗੁਰਦਾਸਪੁਰ ਤੁਸੀਂ ਆ ਕੇ ਇਹਨਾਂ ਨੂੰ ਮਿਲ ਸਕਦੇ ਜੀ। ਭਾਜੀ, ਸਾਡਾ ਉਹੀ ਆਰਡਰ ਮਿਲ ਗਿਆ ਕਿ ਨਹੀਂ?
ਹਾਂਜੀ, ਮਿਲ ਗਿਆ ਆਰਡਰ।
ਉਹ ਵੈਰੀ ਗੁੱਡ।
ਬੈਠੋ ਬੈਠੋ।
ਆਰਡਰ ਅਸੀਂ ਆਉਣ ਤੋਂ ਪਹਿਲਾਂ ਹੀ ਦੇਤਾ ਸੀਗਾ ਤੇ ਹੁਣ ਬੈਨੇ ਪਹਿਲਾਂ। ਇੱਥੇ ਵੇਖੋ ਜਗ੍ਹਾ ਕਿੱਡੀ ਸੋਹਣੀ ਆ। ਇਹ ਨਾ ਜਿੱਥੇ ਏਜੀਐਮ ਮਾਲ ਆ ਨਾ ਗੁਰਦਾਸਪੁਰ, ਉਹਦੇ ਲਾਗੇ ਬਣਾਇਆ ਭਾਜੀ ਉਹਨਾਂ, ਬੜਾ ਸੋਹਣਾ। ਹੂੰ ਆਪਣੀ ਆਪਣੀ ਜੋੜੀ ਲਾ ਕੇ ਬੈਠੋ ਭਾਈ। ਕਾਲੇ ਪਾ ਤੂੰ ਘਰ ਚਲ ਜਾ। ਇੱਥੇ ਆਓ ਜੋ ਇੱਧਰਲੇ ਪਾਸੇ ਤੁਸੀਂ।
ਹਾਂਜੀ, ਦਲਜੀਤ, ਦਲਜੀਤ ਬੁਲਾਓ, ਦਲਜੀਤ ਜੀ।
ਹਵਾ ਬੜੀ ਹੈ ਯਾਰ। ਚੱਲ ਤੁਸੀਂ ਯਾਰ ਇੱਥੇ ਹਾਏ ਗਿੱਲੀ ਕਰਨਾ ਹੁਣ।
ਕੀ ਖਾਣਾ?
ਹਾਂ, ਪਸਤਾ ਕੋਈ ਢੋਲਾ ਕਰਨੀ ਆ।
ਸਤਿ ਸ਼੍ਰੀ ਅਕਾਲ ਜੀ।
ਉਹ ਜਗ ਨਹੀਂ ਲੈ ਕੇ ਆਏ ਜੀ ਸਾਰਿਆਂ ਨੂੰ।
ਬੈਠ ਲੈਂਦੇ ਵਿੱਚ ਕਹਿੰਦੇ ਸਾਰੇ।
ਕੁਆਲਿਟੀ
ਕਿੱਦਾਂ ਫਿਰ?
ਤੇ ਅੱਜ ਆਏ ਅਸੀਂ ਪੀਜ਼ਾ ਖਾਣ, ਪੀਜ਼ਾ ਖਾਣ
ਇਹਨਾਂ ਵੱਲੋਂ ਪਾਰਟੀ ਲੈਣ।
ਸ਼ੇਕ ਸ਼ੂਕ ਗੁਰਦਾਸਪੁਰ
ਸ਼ੇਕ ਸ਼ੂਕ ਗੁਰਦਾਸਪੁਰ, ਤੇ ਬੜੇ ਟਾਈਮ ਬਾਅਦ ਇਕੱਠੇ ਹੋਏ ਆ।
ਹਾਂਜੀ,
ਆ। ਵਾਕਿਆ ਕੁਛ ਜ਼ਿਆਦਾ ਹੀ ਟਾਈਮ ਹੋ ਗਿਆ ਨਾ।
ਬਹੁਤ ਟਾਈਮ ਹੀ ਹੋ ਗਿਆ।
ਫੇਰ ਆਇਆ ਕਰੋ ਯਾਰ, ਸਵਾਬ ਰੱਖਿਆ ਕਰੋ ਥੋੜਾ।
ਤੂੰ ਤੇ ਨਸ਼ੇ ਤੇ ਲਾ ਕੇ ਮੁੜ ਕੇ ਲਿਆਂਦਾ ਹੀ।
ਸਾਨੂੰ ਤੇ ਪੀਜ਼ੇ
ਉਹ ਰੁਪਿੰਦਰ ਦੀਦੀ ਕਰਕੇ ਅਸੀਂ ਮੁੜ ਕੇ ਲੇਟ ਹੋ ਗਏ ਨਾ।
ਅਸਲ 'ਚ ਨਾ ਰੁਪਿੰਦਰ ਦੀਦੀ ਜਦੋਂ ਨਹੀਂ ਨਹਾ ਸਕਦੇ, ਉਦੋਂ ਹੀ ਥੋੜਾ ਜਿਹਾ ਪੌਜ਼ ਕਰਤਾ ਸੀਗਾ ਕੰਮ ਸਾਰਾ ਹੀ।
ਚੋਰੀ ਚਾਰੀ ਆਉਂਦੇ ਰਹੇ ਆ ਕਿਤੇ
ਚੋ ਭਰਾ ਤੂੰ ਹੀ ਚੋਰੀ ਆਉਂਦਾ ਰਿਹਾ, ਅਸੀਂ ਤਾਂ ਨਹੀਂ ਆਉਂਦੇ ਰਹੇ।
ਤਿੰਨੇ ਜਾਣੇ।
ਵੇ।
ਮੈਂ ਤਾਂ ਨਹੀਂ ਮੈਂ ਤਾਂ ਨਹੀਂ
ਮੇਰੇ ਬੰਦੇ ਨੇ ਦਿਨ ਚੋਰੀ ਜਾਇਆ ਕਰਨਾ,
ਨਾ ਨਾ,
ਆਉਂਦਾ ਰਿਹਾ,
ਮੈਂ ਤੇ ਨਾਲ ਹੀ ਜਾਇਆ,
ਇਹਨੇ
ਮੈਂ ਤਾਂ ਨਿਕਲੇ ਰਿਹਾ ਕਰਨਾ ਕਿਸੇ ਨਾ ਕਿਸੇ ਪਾਸੇ।
ਮੈਂ ਨਾਲ ਹੀ ਜਾਇਆ ਕਰਨਾ।
ਮੈਨੂੰ ਨਾਲ ਹੀ ਲੈ ਕੇ ਚੱਲ।
ਮੈਂ ਸਿਰ ਦੀਆਂ ਸਾਈਆਂ, ਮੈਂ ਨਹੀਂ ਰਹਿਣਾ ਘਰ
ਇਹ ਤਾਂ ਨੂੰ ਵੇਖੋ, ਤਾਂ ਨੂੰ ਕਿੱਧਰ ਮੂੰਹ ਚੁੱਕਿਆ?
ਤੁਹਾਡੀਆਂ ਨਾਸਾਂ 'ਚ ਚੂਹੇ ਵੇਖਾਂਗੇ।
ਨਹੀਂ, ਉਹ ਹੋ ਗਏ ਤੁਹਾਡੇ ਬਰਗਰ ਤਿਆਰ ਹੋ ਗਏ।
ਹੋ ਜਾਣਗੇ ਜੀ ਨਾ।
ਹਾਂ, ਲਓ ਬਾਈ।
ਤੇ ਮੈਂ ਫਿਲਮ ਲਾ ਕੇ ਦਿੰਦੀ ਹੋਈ।
ਵੇਖੋ ਭਲਾ ਸਵਾਦ ਆ।
ਬਹੁਤ ਸਵਾਦ।
ਇਹਦਾ ਵੇਖਣ ਨੂੰ ਬੜੀ ਟੇਸਟ ਲੱਗ ਰਹੀ।
ਇਹਨੂੰ ਕੀ ਆਂਦੇ ਆ ਜਿਹੜੀ ਉੱਤੇ ਲੱਗੀ?
ਇਹ ਉਹ ਆ,
ਤੇਲ ਵਾ।
ਚੈਨੀ ਖਾਣੀ, ਚੈਨੀ ਖਾਣੀ।
ਚੈਨ।
ਮਗਜ ਮਗਜ।
ਨਹੀਂ, ਉਹ ਜਿਹੜੇ ਰੋੜੀ ਦੇ ਉੱਤੇ ਲੱਗੇ
ਇਹ ਮਗਜ।
ਹੂੰ। ਧੰਨਵਾਦ ਭਾਜੀ।
ਮੰਮੀ ਕਹਿੰਦੇ ਇੱਕ ਵਾਰੀ ਅਸੀਂ ਵਰਤ ਰੱਖਿਆ ਸੀ ਤੇ ਮਹਿੰਦੀ। ਸਿਰਫ ਮੈਂ ਹੀ ਨਹੀਂ ਖਾਣ ਡਈ ਕਿਉਂਕਿ ਮੈਂ ਡਾਈਟਿੰਗ ਤੇ ਹਾਂ। ਦਲਜੀਤ ਭਾਜੀ।
ਧੰਨਵਾਦ ਭਾਜੀ। ਅੱਛਾ ਭਾਜੀ, ਇੱਕ ਇੱਕ ਕੰਮ ਹੋਰ ਕਰਨਾ ਆਹੋ, ਇਹ ਮੈਂ ਦੇਖ ਕੇ ਆਉਣਾ ਪਹਿਲਾਂ।
ਨਹੀਂ, ਉਹ ਨਹੀਂ, ਉੱਥੇ ਉਹ ਉੱਥੇ ਬੈਠੇ ਗਈ।
ਲਓ ਬੱਸਾ ਬਾਲ ਲਓ ਬਈ। ਅੱਜ ਸਾਡੇ ਕੰਮ ਜਿਹੜੇ ਸਾਰੇ ਬੜੇ ਵਧੀਆ ਨਿਬੜੇ। ਸਭ ਤੋਂ ਪਹਿਲਾਂ ਅਸੀਂ ਬਣਾਈਆਂ ਆਪਣੀਆਂ ਵੀਡੀਓ, ਫਿਰ ਬਣਾਈਆਂ ਇਹਨਾਂ ਨੇ ਰਮਨ ਭੈਣ ਜੀ ਉਹਨਾਂ ਦੀਆਂ ਵੀਡੀਓ, ਤੇ ਫਿਰ ਅਸੀਂ ਆਏ ਅੱਜ ਖਾਣ ਪੀਣ ਤੇ ਬੜਾ ਵਧੀਆ ਉਹਦਾ ਬੜਾ ਵਧੀਆ ਲੱਗਾ। ਅਸੀਂ ਆਏ ਬੜੇ ਚਿਰ ਬਾਅਦ ਅੱਜ ਤੇ ਜੀ ਵੀ ਅਸਲ 'ਚ ਸਾਰਿਆਂ ਦਾ ਕਾਂਡਿਆ ਸੀਗਾ ਤੇ ਮੈਂ ਕਿਹਾ ਚੱਲ ਹੁਣ ਸ਼ਾਮਾਂ ਜੀਆਂ ਪਈਆਂ, ਨਾਲੇ ਮੌਸਮ ਠੰਡਾ ਜਿਹਾ ਆਇਆ ਵਾ ਤੇ ਹੋਰ ਨਹੀਂ ਕਿਉਂ ਬਈ ਵੇ ਕਿਤੇ ਮੀਂਹ ਪੈ ਗਿਆ ਤੇ ਇਹਨਾਂ ਨੂੰ ਹੱਥਾਂ ਪੈਰਾਂ ਦੇ ਪੈ ਗਏ, ਕਿਤੇ ਪਾਣੀ ਨਾ ਪੈ ਜੇ। ਇੱਧਰ ਸ਼ੇਕ
ਕੋਟ ਵੇਖੀ ਕਿੱਡਾ ਪਾ ਲਿਆ ਰਜਾਈ ਜਿੱਦਾਂ।
ਠੰਡ ਲੱਗਣੀ।
ਸ਼ੇਕ ਸ਼ੇਕ ਪੀ ਕੇ ਤੇ ਹੁਣ ਕੰਬੋ ਕੰਬੋ ਕਰਨ ਡਿਆ ਸੀ।
ਉਹਨਾਂ ਤੋਂ ਸਵੇਰ ਦੇ ਵੀਡੀਓ ਬਣਾਉਂਦੇ ਆ ਨਾ, ਤਾਂ ਕਰਕੇ।
ਹੂੰ।
ਸ਼ਾਮੀ ਮੈਂ ਇਹਨਾਂ ਨੂੰ ਕਿਹਾ ਕੋਟੀ ਪਾ ਕੇ ਆਓ, ਪਰ ਨਹੀਂ ਵੇ ਹੀ ਪਾਉਣੀ।
ਚੱਲੀਏ ਫਿਰ ਹੁਣ, ਚੱਲੀਏ।
ਚੱਲੀਏ।
ਚਲੋ ਚਲੋ।